ਹਾਂਜੀ, ਆਪਾਂ ਹਾਜ਼ਰ ਹਾਂ ਜੀ E T T ਉਨਾਹਠ ਪਚਾਨਵੇਂ ਸੰਬੰਧੀ ਨਵੀਂ ਵੀਡੀਓ ਲੈ ਕੇ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਕੋਰਟ ਕੇਸ ਦੇ ਜਿਹੜੇ ਆਰਡਰ ਨੇ, ਉਹ ਜਾਰੀ ਹੋ ਚੁੱਕੇ ਨੇ ਜੀ। ਉਨਾਹਠ ਪਚਾਨਵੇਂ ਦੇ ਜਿਹੜਾ ਕੇਸ ਚੱਲ ਰਿਹਾ, ਉਹਦੇ ਆਰਡਰ ਆ ਚੁੱਕੇ ਨੇ। ਇਹਨਾਂ ਆਰਡਰਸ ਦਾ ਜੁਆਇਨਿੰਗ ਤੇ ਕੀ ਇਫੈਕਟ ਪਏਗਾ, ਭਰਤੀ ਸੇਫ ਹੈ ਜਾਂ ਨਹੀਂ, ਜੁਆਇਨਿੰਗ ਕਦੋਂ ਤੱਕ ਹੋ ਸਕਦੀ ਹੈ, ਉਨਾਹਠ ਪਚਾਨਵੇਂ ਦਾ ਨੈਕਸਟ ਪ੍ਰੋਸੈਸ ਕਦੋਂ ਕਰਾਇਆ ਜਾਏਗਾ, ਠੀਕ ਹੈ, ਤਾਂ ਇਹਨਾਂ ਸਾਰੇ ਡਾਊਟਸ ਲੈ ਕੇ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ। ਇਸ ਦੇ ਨਾਲ ਹੀ ਗੱਲ ਕਰਾਂਗੇ ਕਿ ਜਿਹੜੇ ਕੇਸ ਦੇ ਆਰਡਰ ਆਏ ਨੇ, ਉਹਦੇ ਵਿੱਚ ਜਿਹੜਾ ਹੈ ਉਨਾਹਠ ਪਚਾਨਵੇਂ ਭਰਤੀ ਨੂੰ ਲੈ ਕੇ ਕਿਹੜਾ ਪੱਖ ਜਿਹੜਾ ਉਹ ਰੱਖਿਆ ਗਿਆ ਹੈ। ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਦੇਖੋ, ਇੱਕ ਦੋ ਚੀਜ਼ਾਂ ਧਿਆਨ ਦੇਣ ਯੋਗ ਨੇ, ਤੁਸੀਂ ਸਮਝਿਓ, ਠੀਕ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ, ਇੱਕ ਕੇਸ ਜਸਕਰਨ ਸਿੰਘ ਵਾਲਾ ਜਿਹੜਾ ਉਨਾਹਠ ਪਚਾਨਵੇਂ ਭਰਤੀ ਤੇ ਲੱਗਿਆ ਹੋਇਆ ਸੀ, ਜਿਸ ਦੇ ਆਰਡਰ ਤੁਸੀਂ ਸਕਰੀਨ ਤੇ ਵੀ ਦੇਖ ਪਾ ਰਹੇ ਹੋਵੋਗੇ, ਠੀਕ ਹੈ। ਇਹਦੇ ਵਿੱਚ ਦੇਖੋ, ਜੇ ਤੁਸੀਂ ਧਿਆਨ ਨਾਲ ਦੇਖੋ, ਆ ਦੇਖੋ, ਇਹ ਆਰਡਰ ਨੇ, ਤੁਸੀਂ ਇਹਨਾਂ ਨੂੰ ਆਪ ਵੀ ਪੜ੍ਹ ਸਕਦੇ ਹੋ, ਠੀਕ ਹੈ। ਤੇਰਾਂ ਤਰੀਕ ਨੂੰ ਇਸ ਕੇਸ ਦੀ ਜਿਹੜੀ ਆ ਪਹਿਲਾਂ ਸੁਣਵਾਈ ਹੋਈ ਸੀ। ਮੈਂ ਤੁਹਾਨੂੰ ਇਹ ਵੀ ਦੱਸ ਦੇਵਾਂ ਕਿ ਤੇਰਾਂ ਤਰੀਕ ਨੂੰ ਜੋ ਸੁਣਵਾਈ ਹੋਈ ਸੀ, ਉਹਦੇ ਵਿੱਚ ਜੱਜ ਵੱਲੋਂ ਇਹ ਕਿਹਾ ਗਿਆ ਸੀ ਕਿ ਜਿਹੜੀ ਜੇਕਰ ਡਿਪਾਰਟਮੈਂਟ ਛੱਬੀ ਤਰੀਕ ਤੱਕ ਕੋਈ ਆਪਦੀ ਜਵਾਬਦੇਹੀ ਦਿੰਦਾ ਹੈ ਜਾਂ ਫਿਰ ਛੱਬੀ ਤਰੀਕ ਤੱਕ ਕਹਿ ਲਓ ਵੀ ਡਿਪਾਰਟਮੈਂਟ ਆਪਦੇ ਵੱਲੋਂ ਕੋਈ ਕਲੈਰੀਫਿਕੇਸ਼ਨ ਰੱਖਦਾ ਹੈ ਇਸ ਕੇਸ ਨੂੰ ਲੈ ਕੇ, ਠੀਕ ਹੈ, ਤਾਂ ਤਾਂ ਠੀਕ ਹੈ, ਨਹੀਂ ਫਿਰ ਛੱਬੀ ਤਰੀਕ ਨੂੰ ਜਿਹੜੀ ਇਸਦੀ ਸੁਣਵਾਈ ਹੋਣੀ ਹੈ, ਉਹਦੇ 'ਤੇ ਜਿਹੜੀ ਹੈ ਸਟੇ ਵੀ ਹੋ ਸਕਦੀ ਹੈ। ਇਹ ਗੱਲ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦੇਵਾਂ। ਤੁਸੀਂ ਇਸ ਆਰਡਰ ਦੇ ਲਾਸਟ ਦੇ ਵਿੱਚ ਦੇਖੋਗੇ, ਜਿਹੜੀ ਇਸ ਦੀ ਨੈਕਸਟ ਸੁਣਵਾਈ ਹੈ, ਉਹ ਛੱਬੀ ਸੈਪਟੰਬਰ ਹੈ। ਕਿਸੇ ਨੇ ਨੈਗੇਟਿਵ ਨਹੀਂ ਹੋਣਾ, ਪਹਿਲਾਂ ਪੂਰੀ ਗੱਲ ਸੁਣ ਲਓ। ਦੇਖੋ, ਦੁਬਾਰਾ ਦੱਸ ਰਹੀ ਹਾਂ ਕਿ ਜਿਹੜੀ ਸੁਣਵਾਈ ਹੋਈ ਸੀ ਤੇਰਾਂ ਤਰੀਕ ਨੂੰ, ਉਹਦੇ ਵਿੱਚ ਜੱਜ ਵੱਲੋਂ ਇਹ ਕਿਹਾ ਗਿਆ ਸੀ ਕਿ ਜੇਕਰ ਛੱਬੀ ਤਰੀਕ ਤੋਂ ਪਹਿਲਾਂ ਪਹਿਲਾਂ ਡਿਪਾਰਟਮੈਂਟ ਵੱਲੋਂ ਕੋਈ ਪ੍ਰੋਪਰ ਕਲੈਰੀਫਿਕੇਸ਼ਨ ਜਾਂ ਕੇਸ ਦੇ ਰਿਲੇਟਡ ਜਵਾਬ ਆਉਂਦਾ ਹੈ, ਜਿਹੜਾ ਕਿ ਐਕਸ ਸਰਵਿਸਮੈਨ ਦੇ ਰਿਲੇਟਡ ਕੇਸ ਹੈ, ਠੀਕ ਹੈ, ਤਾਂ ਤਾਂ ਠੀਕ ਹੈ, ਫਿਰ ਤਾਂ ਕੋਈ ਹੱਲ ਹੋ ਸਕਦਾ, ਨਹੀਂ ਤਾਂ ਫਿਰ ਜਿਹੜੀ ਨੈਕਸਟ ਸੁਣਵਾਈ ਹੈ, ਉਹਦੇ 'ਤੇ ਕੋਈ ਵੀ ਆਰਡਰ ਆ ਸਕਦਾ, ਯਾਨੀ ਸਟੇ ਵੀ ਹੋ ਸਕਦੀ ਹੈ, ਠੀਕ ਹੈ। ਇਹ ਗੱਲ ਤੁਸੀਂ ਪਹਿਲਾਂ ਹੀ ਜਾਣਦੇ ਹੋਵੋਗੇ। ਬਾਕੀ ਤੁਸੀਂ ਇੱਥੇ ਜਿਹੜਾ ਸਾਰੀ ਚੀਜ਼ਾਂ ਪੜ੍ਹ ਵੀ ਸਕਦੇ ਹੋ। ਇਸ ਤੋਂ ਬਿਨਾਂ ਜੇ ਆਪਾਂ ਗੱਲ ਕਰ ਲਈਏ ਕੇਸ ਦੀ, ਕੇਸ ਭਰਤੀ ਦਾ, ਇਸ ਕੇਸ ਦਾ ਭਰਤੀ ਤੇ ਕੀ ਅਸਰ ਹੋਣ ਵਾਲਾ ਹੈ, ਜੁਆਇਨਿੰਗ ਕਦੋਂ ਤੱਕ ਹੋਏਗੀ। ਜੁਆਇਨਿੰਗ ਦੀ ਜੇ ਗੱਲ ਕਰੀਏ ਤਾਂ ਦੇਖੋ, ਪਹਿਲਾਂ ਤਾਂ ਇਹੀ ਹੈ ਕਿ ਜਿਹੜੀ ਫਸਟ ਲਿਸਟ ਹੈ, ਉਹਨਾਂ ਨੂੰ ਫਟਾਫਟ ਜੁਆਇਨ ਕਰਾਇਆ ਜਾਵੇ, ਠੀਕ ਹੈ, ਜਲਦ ਤੋਂ ਜਲਦ। ਦੇਖੋ, ਭਰਤੀ ਸੇਫ ਹੈ ਜਾਂ ਨਹੀਂ, ਭਰਤੀ ਸੇਫ ਹੋ ਸਕਦੀ ਹੈ ਜੇਕਰ ਪਹਿਲੀ ਲਿਸਟ ਨੂੰ ਜਲਦੀ ਤੋਂ ਜਲਦੀ ਜੁਆਇਨ ਕਰਾਇਆ ਜਾਵੇ। ਮੈਂ ਤੁਹਾਨੂੰ ਦੱਸ ਦੇਵਾਂ ਕਿ ਯੂਨੀਅਨ ਵੱਲੋਂ ਵੀ ਇਹੀ ਮੈਸੇਜ ਆਇਆ ਹੋਇਆ ਹੈ, ਠੀਕ ਹੈ, ਸਾਰੇ ਹੀ ਉਨਾਹਠ ਪਚਾਨਵੇਂ ਕੈਡਰ ਨੂੰ ਕਿ ਜੇਕਰ ਤੁਸੀਂ ਚਾਹੁੰਦੇ ਹੋ ਵੀ ਹਾਂ ਜਲਦ ਤੋਂ ਜਲਦ ਫਸਟ ਲਿਸਟ ਜੁਆਇਨ ਕਰੇ, ਤਾਂ ਫਿਰ ਜਿਹੜਾ ਕਹਿ ਲਓ ਵੀ ਧਰਨੇ ਤੇ ਪਹੁੰਚੋ, ਠੀਕ ਹੈ ਜੀ। ਧਰਨਾ ਅਠਾਰਾਂ ਤਰੀਕ ਦਾ ਹੈ ਜੀ, ਠੀਕ ਹੈ। ਬਾਕੀ ਇਨਫੋਰਮੇਸ਼ਨ ਮੈਂ ਤੁਹਾਡੇ ਨਾਲ ਟੈਲੀਗ੍ਰਾਮ ਗਰੁੱਪ ਦੇ ਵਿੱਚ ਸ਼ੇਅਰ ਕਰਦੀ ਰਵਾਂਗੀ, ਠੀਕ ਹੈ। ਤੇ ਧਰਨੇ ਦੇ ਵਿੱਚ ਜ਼ਰੂਰ ਪਹੁੰਚੋ। ਜੇਕਰ ਅਠਾਰਾਂ ਤਰੀਕ ਨੂੰ ਕਾਫੀ ਜ਼ਿਆਦਾ ਇਕੱਠ ਹੋਇਆ, ਯਾਨੀ ਕਾਫੀ ਜ਼ਿਆਦਾ ਪ੍ਰੈਸ਼ਰ ਜੇਕਰ ਡਿਪਾਰਟਮੈਂਟ ਤੇ ਬਣਦਾ ਹੋਇਆ, ਤਾਂ ਫਿਰ ਇਹ ਜਿਹੜੀ ਹੈ ਛੱਬੀ ਤਰੀਕ ਤੋਂ ਪਹਿਲਾਂ ਪਹਿਲਾਂ ਕਹਿ ਲਓ ਵੀ ਫਸਟ ਲਿਸਟ ਨੂੰ ਜੁਆਇਨ ਵੀ ਕਰਵਾਇਆ ਜਾ ਸਕਦਾ। ਇਹੋ ਜਿਹੀ ਕੋਈ ਵੱਡੀ ਗੱਲ ਨਹੀਂ ਹੈਗੀ, ਠੀਕ ਹੈ ਜੀ। ਬਾਕੀ ਜਿਵੇਂ ਹੁਣ ਤੁਹਾਨੂੰ ਪਤਾ ਕਿ ਕੱਲ੍ਹ ਪਰਸੋਂ ਧਰਨਾ ਹੋ ਕੇ ਹਟਿਆ ਏ, ਹੈ ਨਾ, ਉਨਾਹਠ ਪਚਾਨਵੇਂ ਦਾ, ਤਾਂ ਉਹਦਾ ਤਾਂ ਤੁਹਾਨੂੰ ਪਤਾ ਹੈ ਕਿ ਉਹਦੇ ਵਿੱਚ ਵੀਹ ਤਰੀਕ ਦੀ ਜਿਹੜੀ ਮੀਟਿੰਗ ਮਿਲੀ ਹੈ, ਠੀਕ ਹੈ। ਬਾਕੀ ਮੀਟਿੰਗ ਦੇ ਵਿੱਚ ਤਾਂ ਤੁਹਾਨੂੰ ਦੇਖੋ ਪਤਾ ਹੀ ਹੈ ਕਿ ਆਪਣੀ ਮੰਗਾਂ ਰੱਖੀਆਂ ਜਾਂਦੀਆਂ ਨੇ, ਹਾਂ ਪੱਖੀ ਹੁੰਗਾਰਾ ਦੇ ਦਿੱਤਾ ਜਾਂਦਾ ਏ। ਮੇਨ ਗੱਲ ਹੈ ਕਿ ਡਿਪਾਰਟਮੈਂਟ ਐਫਰਟ ਕਰੇ ਉਸ ਚੀਜ਼ 'ਤੇ, ਹੈ ਨਾ। ਤਾਂ ਉਮੀਦ ਕਰਦੇ ਹਾਂ ਕਿ ਜਿਹੜਾ ਹੁਣ ਆਉਣ ਵਾਲਾ ਧਰਨਾ ਹੈ ਅਠਾਰਾਂ ਤਰੀਕ ਨੂੰ, ਉਹਦੇ 'ਤੇ ਸਾਰੇ ਪਹੁੰਚਣ।
ਤੇ ਜਿਹੜੀ ਭਰਤੀ ਆ ਉਹ ਜਲਦ ਤੋਂ ਜਲਦ ਤਾਂ ਹੀ ਕੰਪਲੀਟ ਹੋਏਗੀ ਜੇਕਰ ਡਿਪਾਰਟਮੈਂਟ ਉੱਤੇ ਪ੍ਰੈਸ਼ਰਾਈਜ਼ ਜਿਹੜਾ ਪ੍ਰੈਸ਼ਰਾਈਜ਼ ਡਿਪਾਰਟਮੈਂਟ ਨੂੰ ਕੀਤਾ ਜਾਏਗਾ। ਕਲੀਅਰ ਹੈ ਜੀ? ਤਾਂ ਇਹ ਚੀਜ਼ ਜਿਹੜੀ ਹੈ ਧਿਆਨ ਦੇ ਵਿੱਚ ਰੱਖਿਓ। ਫਸਟ ਲਿਸਟ ਜੇਕਰ ਜੁਆਇਨ ਕਰ ਜਾਂਦੀ ਹੈ ਤਾਂ ਭਰਤੀ ਹੰਡਰਡ ਪਰਸੈਂਟ ਸੇਫ ਰਹੇਗੀ। ਕਲੀਅਰ ਹੈ? ਬਾਕੀ ਇਸ ਕੇਸ ਦਾ ਭਰਤੀ ਤੇ ਕੀ ਅਸਰ ਪੈਣਾ, ਉਹ ਮੈਂ ਤੁਹਾਡੇ ਨਾਲ ਆਲਰੇਡੀ ਦੱਸ ਚੁੱਕੀ ਹਾਂ, ਠੀਕ ਹੈ। ਮੇਰਾ ਇੱਥੇ ਕਿਸੇ ਨੂੰ ਕੋਈ ਨੈਗੇਟਿਵ ਕਰਨ ਦਾ ਮਕਸਦ ਨਹੀਂ ਹੈਗਾ। ਹਾਂ, ਬਸ ਜੋ ਸੱਚਾਈ ਆਪਾਂ ਉਹ ਤੁਹਾਡੇ ਨਾਲ ਉਹ ਇਨਫੋਰਮੇਸ਼ਨ ਜਿਹੜੀ ਹੈ ਸਾਂਝੀ ਕਰ ਰਹੇ ਹਾਂ। ਕਲੀਅਰ ਹੈ? ਬਾਕੀ ਤੇਈ ਚੋਣ ਦੇ ਤਾਂ ਤੁਹਾਨੂੰ ਪਤਾ ਹੈ ਕਿ ਸਟੇਸ਼ਨ ਦਾ ਜਿਹੜਾ ਪੋਰਟ ਉਹ ਹੈ, ਪਬਲਿਕ ਨੋਟਿਸ ਆ, ਉਹ ਵੀ ਉਹਦੀ ਵੀ ਅਪਡੇਟ ਆਈ ਹੋਈ ਹੈ, ਹੈ ਨਾ। ਤਾਂ ਹੋ ਸਕਦਾ ਕਿ ਤੇਈ ਚੋਣ ਨੂੰ ਫਟਾਫਟ ਜਲਦੀ ਜਲਦੀ ਜੁਆਇਨ ਕਰਾ ਕੇ ਉਹ ਤੋਂ ਬਾਅਦ ਉਣਾਹਠ ਪਚਾਨਵੇਂ ਨੂੰ ਜਿਹੜਾ ਹੈ ਉਹ ਨੈਕਸਟ ਪ੍ਰੋਸੈਸ ਉਹਨਾਂ ਦਾ ਦੇਖਣ ਨੂੰ ਮਿਲੇ। ਠੀਕ ਹੈ ਜੀ? ਭਰਤੀ ਤੇ ਦੁਬਾਰਾ ਸਟੇ ਹੋ ਸਕਦੀ ਹੈ। ਦੇਖੋ, ਇਹਦੇ ਤੇ ਹਲੇ ਕੁਛ ਨਹੀਂ ਕਿਹਾ ਜਾ ਸਕਦਾ, ਠੀਕ ਹੈ। ਜੇਕਰ ਪਹਿਲੀ ਲਿਸਟ ਜੁਆਇਨ ਕਰਦੀ ਹੈ ਫਿਰ ਕੋਈ ਦਿੱਕਤ ਨਹੀਂ ਹੈਗੀ, ਠੀਕ ਹੈ। ਲੇਕਿਨ ਜੇਕਰ ਡਿਪਾਰਟਮੈਂਟ ਵੱਲੋਂ ਕੋਈ ਐਫਰਟ ਨਾ ਕੀਤਾ ਗਿਆ ਇਸ ਕੇਸ ਨੂੰ ਲੈ ਕੇ, ਫਿਰ ਕੁਛ ਵੀ ਜਿਹੜਾ ਉਹ ਨਹੀਂ ਕਿਹਾ ਜਾ ਸਕਦਾ। ਕਲੀਅਰ ਹੈ? ਤਾਂ ਇਸ ਕਰਕੇ ਵੱਧ ਤੋਂ ਵੱਧ ਇਕਜੁੱਟ ਹੋ ਕੇ ਯੂਨੀਅਨ ਦਾ ਸਾਥ ਦਿਓ, ਤਾਂ ਹੀ ਜਾ ਕੇ ਇਹ ਭਰਤੀ ਸਿਰੇ ਚੜ੍ਹੇਗੀ। ਨਹੀਂ ਤਾਂ ਫਿਰ ਤੁਹਾਨੂੰ ਪਤਾ ਹੈ ਕਿ ਡਿਪਾਰਟਮੈਂਟ, ਸਰਕਾਰ ਕਿਸ ਤਰੀਕੇ ਨਾਲ ਕੰਮ ਕਰਦੇ ਨੇ, ਤੁਹਾਨੂੰ ਸਾਰੇ ਜਿਹੜੇ ਤੁਸੀਂ ਨਾ ਇਸ ਚੀਜ਼ ਤੋਂ ਜਿਹੜੇ ਹੈ ਵਾਕਿਫ ਹੋ। ਕਲੀਅਰ ਹੈ? ਬਾਕੀ ਇਹ ਹੈਗੇ ਸੀ ਜੀ ਕੇਸ ਦੇ ਆਰਡਰ। ਇਹ ਮੈਂ ਫੋਟੋ ਪੂਰੀ ਤੁਹਾਡੇ ਨਾਲ ਟੈਲੀਗ੍ਰਾਮ ਗਰੁੱਪ ਦੇ ਵਿੱਚ ਆਲਰੇਡੀ ਸ਼ੇਅਰ ਕਰ ਚੁੱਕੀ ਹਾਂ। ਨੈਕਸਟ ਸੁਣਵਾਈ ਹੋਣੀ ਹੈ ਜੀ ਛੱਬੀ ਸੈਪਟੰਬਰ ਨੂੰ, ਠੀਕ ਹੈ ਜੀ। ਬਾਕੀ ਜਦੋਂ ਵੀ ਇਹਦੇ ਰਿਗਾਰਡਿੰਗ ਕੋਈ ਹੋਰ ਆਫੀਸ਼ੀਅਲ ਅਪਡੇਟ ਆਏਗੀ, ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਜੇਕਰ ਕੋਈ ਹੋਰ ਡਾਊਟ ਕੁਐਸਚਨ ਹੋਵੇ, ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਓ, ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦੇ ਜਿਹੜੇ notification ਨੇ ਤੁਹਾਨੂੰ ਟਾਈਮ ਟੂ ਟਾਈਮ ਮਿਲਦੇ ਰਹਿਣ। ਉਮੀਦ ਕਰਦੇ ਹਾਂ ਕਿ ਡਿਪਾਰਟਮੈਂਟ ਜਲਦ ਤੋਂ ਜਲਦ ਉਣਾਹਠ ਪਚਾਨਵੇਂ ਵਾਲਿਆਂ ਨੂੰ ਜੁਆਇਨਿੰਗ ਕਰਾਏਗਾ, ਕਿਉਂਕਿ ਇਹ ਭਰਤੀ ਜਿਹੜੀ ਆ ਕਾਫੀ ਲੰਬੇ ਸਮੇਂ ਤੋਂ ਜਿਹੜੀ ਹੈ ਕੇਸ ਦੇ ਵਿੱਚ ਉਲਝੀ ਹੋਈ ਸੀ। ਠੀਕ ਹੈ ਜੀ? ਬਾਕੀ ਯੂਨੀਅਨ ਦਾ ਵੱਧ ਤੋਂ ਵੱਧ ਸਾਥ ਦਿਓ। ਯੂਨੀਅਨ ਵੱਲੋਂ ਇਹੀ ਮੈਸੇਜ ਆਇਆ ਕਿ ਵੱਧ ਤੋਂ ਵੱਧ ਇਕੱਠ ਜਿਹੜਾ ਡਿਪਾਰਟਮੈਂਟ ਨੂੰ ਦਿਖਾਇਆ ਜਾਵੇ, ਤਾਂ ਜੋ ਡਿਪਾਰਟਮੈਂਟ ਤੇ ਵੱਧ ਤੋਂ ਵੱਧ ਜਿਹੜਾ ਪ੍ਰੈਸ਼ਰ ਹੈ ਬਣਾ ਕੇ ਜਿਹੜੀ ਹੈ ਜੁਆਇਨਿੰਗ ਕਰਾਈ ਜਾਵੇ ਤੇ ਭਰਤੀ ਜਿਹੜੀ ਹੈ ਭਰਤੀ ਜਿਹੜੀ ਹੈ ਆਪਣੀ ਸੇਫ ਹੋ ਸਕੇ। ਕਲੀਅਰ ਹੈ ਜੀ? ਤਾਂ ਇਹ ਹੈਗੀ ਸੀ ਜੀ ਅੱਜ ਦੀ ਵੀਡੀਓ। ਵੀਡੀਓ ਵਧੀਆ ਲੱਗਿਆ, ਲਾਈਕ ਸ਼ੇਅਰ ਜ਼ਰੂਰ ਕਰਿਓ ਜੀ ਦੋਸਤਾਂ ਮਿੱਤਰਾਂ ਦੇ ਨਾਲ। ਕੋਈ ਵੀ ਡਾਊਟ ਕੁਐਸਚਨ ਹੋਵੇ ਪੁੱਛ ਸਕਦੇ ਹੋ। ਮੇਰੇ ਨਾਲ ਕੰਟੈਕਟ ਕਰਨ ਲਈ ਇੰਸਟਾਗ੍ਰਾਮ ਤੇ ਜੁੜ ਸਕਦੇ ਹੋ, ਲਿੰਕ ਜਿਹੜਾ ਤੁਹਾਨੂੰ ਵੀਡੀਓ ਦੇ ਨੀਚੇ ਮਿਲ ਜਾਏਗਾ। WhatsApp group ਨਾਲ, ਟੈਲੀਗ੍ਰਾਮ ਗਰੁੱਪ ਨਾਲ ਜ਼ਰੂਰ ਜੁੜੋ, ਉੱਥੇ ਆਪਾਂ ਹਰ ਪ੍ਰਕਾਰ ਦੀ ਟਾਈਮ ਟੂ ਟਾਈਮ ਜਿਹੜੀ ਅਪਡੇਟ ਹੈ ਉਹ ਤੁਹਾਨੂੰ ਦਿੰਦੇ ਰਹਿੰਦੇ ਹਾਂ। ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। Thank you.